ਸਤਿ ਸ਼੍ਰੀ ਅਕਾਲ ਜੀ, dainiksavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। punjab ਸਰਕਾਰ ਦੀ ਤਰਫੋਂ ਮੁੱਖ ਮੰਤਰੀ ਸਿਹਤ ਯੋਜਨਾ ਦਾ ਆਗਾਜ਼ ਕੀਤਾ ਜਾ ਚੁੱਕਿਆ ਔਰ ਇਸ ਯੋਜਨਾ ਦਾ ਲਾਭ ਹੁਣ ਬੈਨੀਫੀਸ਼ੀਅਰੀਜ਼ ਨੂੰ ਮਿਲਣਾ ਸ਼ੁਰੂ ਹੋ ਚੁੱਕਿਆ। ਸਹੀ ਮਾਇਨੇ ਦੇ ਵਿੱਚ ਕਹੀਏ ਤੇ ਪੰਜਾਬੀ ਜਿਹੜੇ ਨੇ ਹੁਣ ਰਜਿਸਟ੍ਰੇਸ਼ਨ ਕਰਾ ਰਹੇ ਨੇ ਔਰ ਸਿੱਧਾ ਕਾਰਡ ਜਿਹੜਾ ਉਹਨਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਸਰਕਾਰ ਦੀ ਤਰਫੋਂ। ਖੁਦ ਸੀਐਮ ਭਗਵੰਤ ਮਾਨ ਦੀ ਤਰਫੋਂ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਤਰਫੋਂ ਇਸ ਸਕੀਮ ਦਾ ਆਗਾਜ਼ ਕੀਤਾ ਗਿਆ ਸੀ। ਹਾਲ ਹੀ ਦੇ ਵਿੱਚ ਇਸ ਸਕੀਮ ਦਾ ਆਗਾਜ਼ ਹੋਇਆ ਔਰ ਮਹਿਜ਼ 2 ਦਿਨਾਂ ਦੇ ਵਿੱਚ ਲੋਕਾਂ ਦੇ ਕੋਲ ਕਾਰਡ ਪਹੁੰਚਣੇ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਜਿਹੜਾ ਛੋਟਾ ਕਾਰਡ ਹੈ, ਜਿਹੜਾ ਸਿੱਧੇ ਤੌਰ ਤੇ ਬਾਅਦ ਦੇ ਵਿੱਚ ਕੰਮ ਆਏਗਾ, ਉਹ ਤੇ ਥੋੜਾ ਸਮਾਂ ਲੱਗੇਗਾ, ਉਸ ਨੂੰ ਤੇ ਕਹਿ ਸਕਦੇ ਆ ਕਿ ਇੱਕ ਹਫ਼ਤੇ ਦਾ ਸਮਾਂ ਲੱਗ ਸਕਦਾ ਹੈ, ਲੇਕਿਨ ਆਧਾਰ ਕਾਰਡ ਦੇ ਨਾਲ ਜਿਹੜੀ ਇਹਨਾਂ ਦੀ ਰਜਿਸਟ੍ਰੇਸ਼ਨ ਹੋਈ ਹੈ, ਅੱਜ ਤੋਂ ਹੀ ਇਸ ਸਕੀਮ ਦਾ ਲਾਭ ਲੈ ਸਕਦੇ ਨੇ। ਬਲਟਾਣਾ ਦੇ ਵਿੱਚ ਮੌਜੂਦ ਆ ਇੱਕ ਪਰਿਵਾਰ, ਇੱਕ ਬੈਨੀਫੀਸ਼ੀਅਰੀ ਸਾਡੇ ਨਾਲ ਹੈ ਜਿਸ ਨੂੰ ਇਸ ਸਕੀਮ ਦਾ ਲਾਭ ਮਿਲਿਆ, ਹਰਜੀਤ ਕੌਰ, ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਾਇਆ ਸੀ, ਜਿਹੜੇ ਇਸ ਸਕੀਮ ਦੇ ਲਈ ਐਲੀਜੀਬਲ ਹੋਏ ਔਰ ਇਹਨਾਂ ਨੂੰ ਸਕੀਮ ਦਾ ਲਾਭ ਮਿਲਿਆ। ਇਹਨਾਂ ਦਾ ਕਾਰਡ ਬਣ ਕੇ ਇਹਨਾਂ ਦੇ ਕੋਲ ਪਹੁੰਚ ਚੁੱਕਿਆ ਹੈ। ਆਬਾ ਨੰਬਰ ਜਿਹੜਾ ਉਹ ਵੀ ਇੱਥੇ ਦਰਸਾਇਆ ਹੋਇਆ ਹੈ, ਇਹਨਾਂ ਦੀ ਡੇਟ ਆਫ ਬਰਥ ਇੱਥੇ ਦਰਸਾਈ ਹੋਈ ਹੈ। 10 ਲੱਖ ਦਾ ਮੁਫਤ ਇਲਾਜ ਹੁਣ ਇਹਨਾਂ ਨੂੰ ਔਰ ਇਹਨਾਂ ਦੇ ਪਰਿਵਾਰ ਨੂੰ ਮਿਲਦਾ ਹੋਇਆ ਨਜ਼ਰ ਆਏਗਾ। ਗੱਲਬਾਤ ਵੀ ਕਰ ਲੈਂਦੇ ਹਾਂ। ਕੀ ਨਾਂ ਹੈ ਭਾਈ ਤੁਹਾਡਾ?
ਰਮਨ ਕੁਮਾਰ ਨਾਮ ਹੈ ਜੀ।
ਰਮਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਨੇ ਇੱਕ ਸਕੀਮ ਦੀ ਸ਼ੁਰੂਆਤ ਕੀਤੀ ਜਿਸ ਦੇ ਵਿੱਚ 10 ਲੱਖ ਦਾ ਮੁਫਤ ਬੀਮਾ ਜਿਹੜਾ ਹਰ ਇੱਕ ਪਰਿਵਾਰ ਨੂੰ ਦਿੱਤਾ ਗਿਆ, ਯਾਨੀ ਸਿਹਤ ਕਵਰ ਦੇ ਦਿੱਤਾ ਗਿਆ 10 ਲੱਖ ਰੁਪਏ ਦਾ। ਕਿਸ ਤਰ੍ਹਾਂ ਦੇਖਦੇ ਹੋ ਇਸ ਸਕੀਮ ਨੂੰ?
ਇਹ ਬਹੁਤ ਵਧੀਆ ਸਕੀਮ ਹੈ ਜੀ, ਕਿਉਂਕਿ ਕਈ ਇਹੋ ਜਿਹੇ ਪਰਿਵਾਰ ਹੁੰਦੇ ਆ ਜਿਹੜੇ ਆਪਣੇ ਸਿਹਤ ਦੇ ਲਈ ਮਤਲਬ ਬੀਮਾ ਨਹੀਂ ਕਰਵਾ ਪਾਉਂਦੇ ਹੈਗੇ ਕੁਛ ਵੀ। ਹੁਣ ਕੋਈ ਕਈਆਂ ਨੂੰ ਜੋ ਹੋਸਪਿਟਲ ਜਾਂਦੇ ਆਪਣੇ ਗਹਿਣਾ ਕਿਆ ਹਰ ਚੀਜ਼ ਮਤਲਬ ਕਰਜ਼ੇ ਤਲੇ ਦਬ ਜਾਂਦੇ ਆ, ਤਾਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਤਾਂ ਸਾਨੂੰ ਇਹ ਬਹੁਤ ਬਹੁਤ ਜ਼ਿਆਦਾ ਬੈਨੀਫਿਟ ਹੈ ਜੀ ਕਿ punjab ਸਰਕਾਰ ਨੇ ਇਹ ਕੰਮ ਕਰਿਆ। ਔਰ punjab ਸਰਕਾਰ ਦਾ, ਸੀਐਮ ਭਗਵੰਤ ਮਾਨ ਜੀ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵਾਸਤੇ, ਸਾਡੇ ਮਤਲਬ ਹਰੇਕ ਲੈਵਲ ਦੇ ਪਰਿਵਾਰ ਵਾਸਤੇ, ਜਿਹੜੇ ਆਮ ਘਰਾਂ ਤੋਂ ਉੱਠੇ ਹੋਏ ਆ ਜੀ, ਉਹਨਾਂ ਪਰਿਵਾਰਾਂ ਵਾਸਤੇ ਬਹੁਤ ਵਧੀਆ ਔਰ ਬਹੁਤ ਅੱਛਾ ਕੰਮ ਹੈ ਜੀ ਇਹ।
ਬਹੁਤ ਅੱਛਾ ਕੰਮ ਹੈ ਜਿਸ ਢੰਗ ਦੇ ਨਾਲ ਆ ਸਕੀਮ ਦੀ ਸ਼ੁਰੂਆਤ ਹੋਈ, ਕਿਉਂਕਿ ਅਸੀਂ ਕਰੋਨਾ ਦੀ ਗੱਲ ਕਰੀਏ ਨਾ, ਤੇ ਜਦੋਂ ਦੇਸ਼ ਦੇ ਵਿੱਚ ਕਰੋਨਾ ਵਾਇਰਸ ਆਇਆ ਸੀ, ਸਿਹਤ ਪੱਖੀ ਹਰ ਕੋਈ ਜਿਹੜਾ ਜਾਗਰੂਕ ਹੋਇਆ ਸੀ। ਹਰ ਕੋਈ ਚਾਹੁੰਦਾ ਸੀ ਕਿ ਉਸ ਦਾ ਮੈਡੀਕਲ ਇੰਸ਼ੋਰੈਂਸ ਹੋਏ, ਕਿ ਬਾਅਦ ਦੇ ਵਿੱਚ ਅਗਰ ਕੋਈ ਬਿਮਾਰੀ ਘਰੇ ਆਉਂਦੀ ਹੈ ਤੇ ਉਸ ਦਾ ਇਲਾਜ ਕਰਾਉਣ ਲਈ ਫੰਡਸ ਦਾ ਇੰਤਜ਼ਾਰ ਨਾ ਕਰਨਾ ਪਏ, ਪੈਸੇ ਦੀ ਦਿੱਕਤ ਨਾ ਆਏ। ਲੇਕਿਨ ਆ ਜਿਹੜੇ ਇੰਸ਼ੋਰੈਂਸ ਨੇ, ਇਹਨਾਂ ਦੇ ਜਿਹੜੇ ਪ੍ਰੀਮੀਅਮ ਜਾਂਦੇ ਨੇ ਉਹ ਹਜ਼ਾਰਾਂ ਦੇ ਵਿੱਚ ਨੇ, ਹਰ ਕੋਈ ਉਸ ਨੂੰ ਪੁਗਾ ਵੀ ਨਹੀਂ ਪਾਉਂਦਾ। ਇਸ ਕਰਕੇ ਸਰਕਾਰ ਨੇ ਆਹ ਸਕੀਮ ਲੈ ਕੇ ਆਈ। ਮੈਮ, ਕਿਸ ਤਰ੍ਹਾਂ ਤੁਸੀਂ ਰਜਿਸਟ੍ਰੇਸ਼ਨ ਕੀਤਾ ਸੀ, ਤੁਹਾਨੂੰ ਕਿੱਥੋਂ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਵੀ ਸਰਕਾਰ ਜਿਹੜੀ ਹੈ ਉਹ ਸਿਹਤ ਬੀਮਾ ਉਪਲਬਧ ਕਰਾ ਰਹੀ ਹੈ?
ਇਹ ਇਹਨਾਂ ਨੂੰ ਮਤਲਬ ਸਾਨੂੰ ਪਤਾ ਲੱਗਿਆ ਜੀ ਮੈਨੂੰ ਕਿ punjab ਸਰਕਾਰ ਦਾ ਇਹ ਸਿਹਤ ਬੀਮਾ ਯੋਜਨਾ ਹੋ ਰਹੀ ਹੈ ਜੀ। ਅਸੀਂ ਗਏ ਉੱਥੇ, CSC centre ਸੀਗਾ, ਉੱਥੇ ਗਏ, ਜਾ ਕੇ ਆਧਾਰ ਕਾਰਡ ਔਰ ਵੋਟਰ ਕਾਰਡ, ਕਿਉਂਕਿ ਪਹਿਲਾਂ ਹੀ ਨਿਊ ਆਪਣਾ ਸੋਸ਼ਲ ਮੀਡੀਆ 'ਤੇ ਆ ਰਿਹਾ ਸੀਗਾ ਕਿ ਤੁਸੀਂ ਆਧਾਰ ਕਾਰਡ ਔਰ ਵੋਟਰ ਕਾਰਡ ਲੈ ਕੇ ਜਾਣਾ।
ਜੀ।
ਮੈਂ ਆਧਾਰ ਕਾਰਡ ਆਪਣੀ ਫੈਮਿਲੀ ਦੇ ਨਾਲ ਗਿਆ, ਪਹਿਲਾਂ ਪਤਾ ਕਰਕੇ ਆਇਆ, ਫਿਰ ਉਸ ਤੋਂ ਬਾਅਦ ਫੈਮਿਲੀ ਨੂੰ ਨਾਲ ਲੈ ਕੇ ਗਿਆ, ਆਧਾਰ ਕਾਰਡ ਵੋਟਰ ਕਾਰਡ ਲੈ ਕੇ। ਫਿਰ ਉਹਨਾਂ ਨੇ ਨਾਲ ਦੀ ਨਾਲ ਉੱਥੇ ਫੋਟੋਜ਼ ਕਰੀ ਹੈ। ਫੋਟੋਜ਼ ਕਰਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਨਾਲ ਦੀ ਨਾਲ ਸਾਡਾ ਕਾਰਡ ਸਾਨੂੰ ਇਸ਼ੂ ਕਰਤਾ ਕਿ ਤੁਹਾਡਾ ਇਹ ਬਣ ਗਿਆ, ਤੁਹਾਡੇ ਕਾਰਡ ਤੁਹਾਡੇ ਘਰੇ ਪਹੁੰਚ ਜੂਗਾ।
ਘਰੇ ਪਹੁੰਚ ਜੂਗਾ।
ਹਾਂਜੀ।
ਤੇ ਤੁਸੀਂ ਮੁੱਖ ਮੰਤਰੀ ਦੇ ਕੋਲ ਵੀ ਮਿਲ ਕੇ ਆਏ ਹੋ, ਮੁੱਖ ਮੰਤਰੀ ਨਾਲ ਵੀ ਗੱਲਬਾਤ ਹੋਈ?
ਹਾਂਜੀ, ਸਾਨੂੰ ਪਤਾ ਨਹੀਂ ਸੀਗਾ ਕਿ ਸਾਡਾ ਪਹਿਲਾ, ਸਭ ਤੋਂ ਪਹਿਲਾਂ ਅਸੀਂ ਮਤਲਬ ਉਸ ਚੀਜ਼ 'ਚ ਸਾਡਾ ਸਭ ਤੋਂ ਪਹਿਲਾ ਕਾਰਡ ਬਣਿਆ ਕਿ ਉਹ ਸਾਨੂੰ CM ਸਾਹਿਬ ਨੇ ਮਤਲਬ ਉਹਨਾਂ ਦੇ ਉੱਥੋਂ ਆਇਆ ਕਿ ਤੁਹਾਡਾ ਕਾਰਡ ਤੁਹਾਡਾ ਬਣ ਚੁੱਕਿਆ, ਤੁਸੀਂ ਆਓ, ਆ ਕੇ ਆਪਣਾ ਕਾਰਡ CM ਸਾਹਿਬ ਕੋਲੋਂ ਲਿਓ।
CM ਸਾਹਿਬ ਤੋਂ, ਯਾਨੀ CM ਸਾਹਿਬ ਦੇ ਹੱਥੋਂ ਤੁਹਾਨੂੰ ਕਾਰਡ ਮਿਲਿਆ।
ਹਾਂਜੀ ਹਾਂਜੀ ਸਰ।
ਤੇ ਕਿਸ ਤਰ੍ਹਾਂ ਦੇਖਦੇ ਹੋ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਸਕੀਮ ਨੂੰ ਲੈ ਕੇ?
ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ ਇਸ ਸਕੀਮ ਨਾਲ ਗਰੀਬ ਪਰਿਵਾਰਾਂ ਦਾ ਵੀ ਬਹੁਤ ਜ਼ਿਆਦਾ ਲਾਭ ਹੋਇਆ।
ਬਿਲਕੁਲ, ਦੇਖੋ ਗਰੀਬ ਪਰਿਵਾਰਾਂ ਨੂੰ ਵੀ ਲਾਭ ਹੋਇਆ। ਕੋਈ ਖੱਜਲ ਖਵਾਰੀ ਹੋਈ? ਕਿਸ ਤਰ੍ਹਾਂ ਰਜਿਸਟ੍ਰੇਸ਼ਨ ਹੋਈ, ਕਿੰਨਾ ਕੁ ਸਮਾਂ ਲੱਗਿਆ?
ਸਰ ਮਤਲਬ 5-7 ਮਿੰਟ ਲੱਗੇ ਸਾਡੇ, ਗਏ 2-2 ਮਿੰਟ ਹਰ ਬੰਦੇ ਦਾ ਲਾ ਲਓ। ਸਾਡੇ ਮਤਲਬ ਦੋ ਬੱਚੇ ਆ ਮੇਰੇ ਔਰ ਅਸੀਂ ਹਸਬੈਂਡ ਵਾਈਫ ਸੀਗੇ। ਸਾਡਾ ਉਹਨਾਂ ਨੇ ਗਏ ਔਰ ਉੱਥੇ ਜਾ ਕੇ ਆਧਾਰ ਕਾਰਡ ਵੋਟਰ ਕਾਰਡ ਲਿੱਤਾ, ਨਾਲ ਦੀ ਨਾਲ ਉਹਨਾਂ ਨੇ ਕਰਕੇ ਕਿਹਾ ਕਿ ਤੁਹਾਡਾ ਹੋ ਗਿਆ ਜੀ, ਤੁਸੀਂ ਜਾਓ, ਕਿ ਤੁਹਾਡਾ ਕਾਰਡ ਬਣ ਕੇ ਤੁਹਾਡੇ ਕੋਲ ਆ ਜਾਊਗਾ।
ਲੋ।
ਫਿਰ ਸਾਨੂੰ ਮਤਲਬ ਥੋੜ੍ਹੇ ਮਤਲਬ ਜਦੋਂ ਫੰਕਸ਼ਨ ਤੋਂ ਇੱਕ ਦਿਨ ਪਹਿਲਾਂ ਫੋਨ ਆਇਆ ਕਿ ਤੁਸੀਂ ਸਭ ਤੋਂ ਪਹਿਲੇ ਕਾਰਡ ਬਣਨ ਵਾਲੇ ਹੋ ਔਰ ਤੁਹਾਨੂੰ CM ਸਾਹਿਬ ਆਪ ਕਾਰਡ ਦੇਣਗੇ, ਤੁਸੀਂ ਮੋਹਾਲੀ ਪਹੁੰਚੋ।
ਅੱਛਾ,
ਮੈਂ ਕਿਹਾ ਜੀ ਠੀਕ ਹੈ ਜੀ। ਅਸੀਂ ਮਤਲਬ ਸਾਨੂੰ ਬਹੁਤ ਖੁਸ਼ੀ ਸੀਗੀ, ਅਸੀਂ ਪਹੁੰਚੇ ਉੱਥੇ, ਪੂਰੀ ਫੈਮਿਲੀ ਲੈ ਕੇ ਮੈਂ ਗਿਆ ਸੀਗਾ।
ਗੱਲਬਾਤ ਵੀ ਹੋਈ ਤੁਹਾਡੀ?
ਹਾਂਜੀ, ਮਤਲਬ CM ਸਾਹਿਬ ਨਾਲ ਮੁਲਾਕਾਤ ਹੋਈ ਜੀ, ਬਹੁਤ ਮਤਲਬ ਵਧੀਆ ਲੱਗਿਆ ਕਿ ਇਹ ਚੀਜ਼ ਮੈਨੂੰ ਅੱਜ ਤੱਕ ਸਰਕਾਰਾਂ ਅਸੀਂ ਬਥੇਰੀ ਦੇਖੀਆਂ, ਹੁਣ ਤੱਕ ਬਚਪਨ ਤੋਂ ਦੇਖਦੇ ਹੀ ਆ ਰਹੇ ਹਾਂ, ਸਰਕਾਰਾਂ ਬਹੁਤ ਆਈਆਂ ਬਹੁਤ ਗਈਆਂ ਵੀ ਹੈਗੀਆਂ, ਪਰ ਜਿਹੜੇ ਸਿਹਤ ਪੱਖੋਂ ਕੰਮ ਕਰ ਰਹੇ ਹੈ ਜਾਂ ਸਿੱਖਿਆ ਨੂੰ ਲੈ ਕੇ ਕੋਈ ਵੀ ਕੰਮ ਕਰ ਰਹੇ ਤਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਇਹ ਕੰਮ ਕਰ ਰਹੀ ਹੈ ਔਰ ਅੱਗੇ ਆਉਣ ਵਾਲੇ ਟਾਈਮ 'ਚ ਕਰੂਗੀ ਵੀ।
ਤੁਹਾਨੂੰ ਕੀ ਮਹਿਸੂਸ ਹੁੰਦਾ, ਕਿੰਨੀ ਕੁ ਲੋੜ ਸੀ ਇਸ ਸਿਹਤ ਬੀਮਾ ਦੀ?
ਸਰ ਮਤਲਬ ਜਿਹੜਾ ਮੇਰਾ ਕੰਮ ਹੈ ਜੀ, ਅਸੀਂ ਰਾਤ ਬਰਾਤ ਵਾਲਾ ਕੰਮ ਹੈ ਜੀ, ਟੈਂਟ ਲਾਈਨ ਦਾ ਕੰਮ ਹੈ, ਤਾਂ ਸਾਨੂੰ ਮਤਲਬ ਇਹ ਹੁੰਦਾ ਸੀਗਾ ਯਾਰ ਕਦੇ ਕੋਈ ਰਾਹ ਰੋਡਾਂ 'ਤੇ ਚੱਲਦੇ ਹਾਂ, ਮਤਲਬ ਬਹੁਤ ਸੱਟ ਫੇਟ ਦਾ ਵੀ ਮਤਲਬ ਕੋਈ ਹਾਦਸਾ ਇੱਦਾਂ ਦਾ ਨਾ ਹੋ ਜੇ ਕਿ ਜਿਹਦੇ ਕਰਕੇ ਸਾਨੂੰ ਮਤਲਬ ਬਹੁਤ ਖੱਜਲ ਖੁਆਰ ਹੋਣਾ ਪਵੇ।
60 ਫੀਟ 60।
ਮਤਲਬ ਮੈਂ ਦੇਖਦਾ ਵੀ ਹੈਗਾ ਕਿਉਂਕਿ ਕਈ ਵਾਰ ਅਸੀਂ ਕਿਸੇ ਹੋਸਪਿਟਲ 'ਚ ਜਾਂਦੇ ਹਾਂ, ਹੁਣ ਸਾਡੇ ਨਾ ਕਾਫੀ ਜਾਣਕਾਰ ਹੈਗੇ ਆ ਇੱਧਰ PGI ਵੀ ਆਉਂਦੇ ਜਾਂਦੇ ਆ, ਲੰਗਰ ਲਾਉਂਦੇ ਆ, ਤਾਂ ਉਹਦੇ ਕਰਕੇ ਸਾਨੂੰ ਇਹ ਵੀ ਮਹਿਸੂਸ ਹੁੰਦਾ ਕਿ ਯਾਰ ਇਹ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਬਹੁਤ ਜ਼ਿਆਦਾ। ਮਤਲਬ ਤੁਸੀਂ ਇਹ ਲਾ ਲਓ ਕਿਸਾਨ ਜਿਹੜੇ ਹੈਗੇ ਆ ਜਾਂ ਗਰੀਬ ਪਰਿਵਾਰ ਹੈ, ਮਜ਼ਦੂਰ ਪਰਿਵਾਰ ਹੈ, ਉਹਨਾਂ ਨੂੰ ਹੋਸਪਿਟਲ ਜਾਣ ਵਾਸਤੇ ਨਾ ਉਹ ਕਤਰਾਉਂਦੇ ਆ ਜੀ। ਇਹ ਕਈ ਵਾਰ ਕੋਈ ਥੋੜ੍ਹਾ ਬਹੁਤਾ ਬਿਮਾਰ ਹੋ ਗਿਆ, ਐਕਸੀਡੈਂਟ ਹੋ ਗਿਆ, ਕੁਛ ਹੋ ਗਿਆ, ਉਹ ਕਹਿੰਦੇ ਨਹੀਂ ਯਾਰ, ਅਸੀਂ ਵਿਕ ਜਾਂਗੇ ਹੋਸਪਿਟਲਾਂ 'ਚ ਜਾ ਕੇ। ਉਹਨਾਂ ਦਾ ਮਤਲਬ ਘਰ ਤੱਕ ਵਿਕ ਜਾਂਦੇ ਆ, ਕਈ ਬੰਦਿਆਂ ਦੇ ਵਿਕੇ ਵੀ ਹੈਗੇ ਆ ਜੀ।
ਯਾਨੀ ਉਹੀ ਹੈ ਕਿ ਅਗਰ ਘਰੇ ਬੁਖਾਰ ਵੀ ਹੋ ਗਿਆ ਨਾ ਤੇ ਕੈਮਿਸਟ ਕੋਲ ਜਾ ਕੇ ਇੱਕ ਡਿਸਪਰਿਨ ਦੀ ਗੋਲੀ ਜਾਂ ਪੈਰਾਸੀਟਾਮੋਲ ਲੈ ਲੈਂਦੇ ਆ, ਬਈ ਹਾਂ ਡਾਕਟਰ ਕੋਲ ਗਏ ਤੇ ਉਹਦੀ ਮੋਟੀ ਫੀਸ ਦੇਣੀ ਪਊਗੀ।
ਡਿਸਪਲਿਨ ਦੀ ਗੋਲੀ ਲੈ ਲਓ, ਮੋਟੀ ਫੀਸ ਦੇਣੀ ਪਊਗੀ ਜੀ।
ਬਿਲਕੁਲ, ਦੇਖੋ ਆਹ ਹੈਗਾ ਹੈ, ਮੱਧਮ ਪਰਿਵਾਰਾਂ ਦੀ ਗੱਲ ਕਰੀਏ, ਮਿਡਲ ਕਲਾਸ ਜਿਹੜੇ ਨੇ ਜਾਂ ਗਰੀਬ ਪਰਿਵਾਰਾਂ ਦੀ ਗੱਲ ਕਰੀਏ, ਬਿਮਾਰੀ ਦਾ ਜਦੋਂ ਨਾਂ ਆਉਂਦਾ ਨਾ ਤੇ ਘਬਰਾ ਜਾਂਦੇ ਨੇ ਕਿ ਬਿਮਾਰੀ ਤੇ ਆਈ ਹੈ, ਲੇਕਿਨ ਇਹਦਾ ਇਲਾਜ ਕਿੱਦਾਂ ਹੋਏਗਾ, ਜੇਬ ਦੇ ਵਿੱਚ ਇੰਨਾ ਸਰਮਾਇਆ ਨਹੀਂ ਹੈ ਕਿ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਕਿਸੇ ਬਿਮਾਰੀ ਦਾ ਇਲਾਜ ਕਰਾਈਏ। ਹਾਲਾਂਕਿ ਅਸੀਂ ਤੇ ਆਹੀ ਮੰਗਦੇ ਹਾਂ ਕਿ ਕਿਸੇ ਦੇ ਘਰੇ ਕੋਈ ਬਿਮਾਰੀ ਨਾ ਆਏ, ਲੋਕਾਂ ਨੂੰ ਇਸ ਸਕੀਮ ਦਾ ਲਾਭ ਲੈਣਾ ਹੀ ਨਾ ਪਏ। ਇਹ ਸਕੀਮ ਸਰਕਾਰ ਨੇ ਸ਼ੁਰੂ ਤੇ ਕੀਤੀ ਹੈ, ਲੇਕਿਨ ਕਿਸੇ ਦੇ ਘਰੇ ਬਿਮਾਰੀ ਨਾ ਆਏ, ਸਭ ਸਵਸਥ ਰਹਿਣ। ਲੇਕਿਨ ਸਰਕਾਰ ਨੇ ਫਿਰ ਵੀ ਮੁਹੱਈਆ ਕਰਾਈ ਹੈ ਇਹਨਾਂ ਨੂੰ ਆਹ ਸਕੀਮ ਕਿ ਅਗਰ ਕੋਈ ਬਿਮਾਰ ਹੋ ਵੀ ਜਾਂਦਾ ਹੈ ਪਰਿਵਾਰ ਦੇ ਵਿੱਚ ਤੇ ਫਿਰ ਪੈਸੇ ਪੱਖੀ ਕਿਸੇ ਨੂੰ ਆਹ ਨਾ ਸੋਚਣਾ ਪਏ ਕਿ ਉਸ ਦਾ ਇਲਾਜ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਹੋਏਗਾ। 10 ਲੱਖ ਦਾ ਇਹਨਾਂ ਨੂੰ ਬੀਮਾ ਮਿਲਿਆ, ਸਰਕਾਰ ਦਾ ਸਿੱਧੇ ਤੌਰ ਤੇ ਸ਼ਲਾਘਾ ਕਰ ਰਹੇ ਹਾਂ ਇਸ ਸਕੀਮ ਦੀ। ਬਹਰਹਾਲ ਹੋਰ ਵੀ ਕਈ ਬੈਨੀਫੀਸ਼ਰੀਜ਼ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਸਕੀਮ ਨੂੰ ਲੈ ਕੇ ਕੀ ਕੁਝ ਕਹਿਣਾ ਹੈ। ਕੈਮਰਾ ਪਰਸਨ ਸੁਬਿਤ ਦੇ ਨਾਲ ਵਿਨੀਤ ਕਪੂਰ, DainikSavera TV, Baltana.